ਔਰ ਇਸ ਦੇ ਕਰਕੇ ਕਹਿ ਸਕਦੇ ਹਾਂ ਕਿ ਜ਼ੀਰੋ ਵਿਜ਼ਿਬਿਲਟੀ ਹੁੰਦੀ ਹੈ। ਜ਼ੀਰੋ ਵਿਜ਼ਿਬਿਲਟੀ ਦੇ ਕਰਕੇ ਨਜ਼ਰ ਨਹੀਂ ਆਉਂਦਾ ਡਰਾਈਵਰ ਨੂੰ ਕਿ ਆਖਰਕਾਰ ਅੱਗੇ ਕੀ ਕੁਝ ਹੈ, ਕਿ ਕੋਈ ਵਾਹਨ ਖੜਾ ਹੈ ਜਾਂ ਫਿਰ ਸੜਕ ਖਾਲੀ ਹੈ। ਤਾਂ ਇਹੀ ਵਜ੍ਹਾ ਹੈ ਇਸ ਹਾਦਸੇ ਦੀ ਵੀ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ।
ਇਹਨਾਂ ਨੂੰ ਸਮਝਾਓਗਾ ਤੁਸੀਂ ਕਹੋ, ਸਮਝਾਓ ਇਹਨਾਂ ਨੂੰ ਕਹੋ। ਧਰਮਣਾ ਬਹੁਤ ਗਲਤ ਚਲਾਉਂਦੇ ਯਾਰ, ਐਡੀਆਂ ਗੱਡੀਆਂ ਭੈਣ ਚੋ। ਇਹਨਾਂ ਨੂੰ ਸਮਝਾਓਗਾ ਤੁਸੀਂ ਕਹੋ, ਸਮਝਾਓ ਇਹਨਾਂ ਨੂੰ ਕਹੋ।
ਤੇ ਬੱਸ ਵਾਲਾ ਮਗਰੋਂ
ਧਰਮਣਾ ਬਹੁਤ ਗਲਤ ਚਲਾਉਂਦੇ ਯਾਰ।
ਵੀ ਆਪਦੀ ਸਪੀਡ ਤੇ ਤੁਰੇ ਜਾਂਦੇ ਸੀਗੇ ਤੇ ਬੱਸ ਵਾਲਾ ਮਗਰੋਂ ਤੇਜ਼ ਆਉਂਦਾ ਸੀ, ਇਹ ਤੋਂ ਰੁਕੀ ਨਹੀਂ, ਮਗਰੋਂ ਲਿਆ ਕੇ ਠੋਕੀ, ਮੇਰੇ ਵਾਲੀ ਗੱਡੀ ਗਾਂਹ ਅੱਗੇ ਜਾ ਕੇ ਵੱਜੀ ਜੀ। ਬਹੁਤ ਤੇਜ਼ ਸੀਗਾ, ਘੱਟੋ ਘੱਟ ਉਹ ਤੋਂ ਬ੍ਰੇਕ ਲਾਉਣ ਲੱਗੇ ਨਾ ਤੋਂ ਰੁਕੀ ਨਹੀਂ ਜੀ।
ਅੱਛਾ, ਤੁਸੀਂ ਅੱਗੇ ਗੱਡੀ ਵੀ ਸੀਗੀ ਤੁਹਾਡੇ?
ਅੱਗੇ ਵੀ ਇੱਕ ਗੱਡੀ ਸੀਗੀ ਜੀ, ਉਹ ਚ ਵੱਜੀ।
ਤੁਸੀਂ ਕਿੱਥੇ ਜਾ ਰਹੇ ਸੀਗੇ?
ਮੈਂ ਮੋਗੇ ਜਾ ਰਿਹਾ ਸੀਗਾ ਜੀ।
ਤੇ ਬੱਸ ਦੇ ਪਿੱਛੇ ਵੀ ਕੋਈ ਗੱਡੀ ਵੱਜੀ ਹੈ?
ਬੱਸ ਦੇ ਪਿੱਛੇ ਉਹ ਬਾਅਦ ਚੋਂ ਵੱਜੀ ਜੀ, ਥੋੜਾ ਟਾਈਮ ਇੱਥੇ ਧੁੰਦ ਜ਼ਿਆਦਾ ਹੋ ਗਈ, 10 ਮਿੰਟ ਬਾਅਦ ਚੋਂ ਵੱਜੀ ਆ।
ਕਿੰਨਾ ਕੁ ਨੁਕਸਾਨ ਹੋਇਆ?
ਮੇਰਾ ਹੈਗਾ ਜੀ 50-60 ਹਜ਼ਾਰ ਰੁਪਏ ਦਾ ਨੁਕਸਾਨ।
ਧੁੰਦ ਬਹੁਤ ਜ਼ਿਆਦਾ ਹੈ ਜੀ। ਧੁੰਦ ਦੇ ਕਾਰਨ ਜਿਹੜੀ ਸਵਿਫਟ ਗੱਡੀ ਹੈ, ਧੁੰਦ ਕਾਰਨ ਇਹਨੇ ਬ੍ਰੇਕ ਲਾਤੇ। ਬ੍ਰੇਕ ਲੱਗਣ ਕਾਰਨ ਪਿੱਛੋਂ ਜਿਹੜੀ ਬੱਸ ਆ ਰਹੀ ਸੀ, ਬੱਸ ਦੇ ਬ੍ਰੇਕ ਨਹੀਂ ਲੱਗੇ, ਬੱਸ ਕਾਰ ਦੇ ਵਿੱਚ ਵੱਜ ਗਈ ਤੇ ਕਾਰ 'ਚ ਵੱਜਣ ਦੇ ਕਾਰਨ ਬੱਸ ਰੁਕੀ ਜੋ ਤੇ ਮਗਰ ਕੈਂਟਰ ਆ ਕੇ ਉਹ 'ਚ ਵੱਜ ਗਿਆ ਜੀ। ਇਹ ਸਾਰਾ ਹਾਦਸਾ ਧੁੰਦ ਦੇ ਕਾਰਨ ਹੀ ਵਾਪਰਿਆ ਸਾਰਾ ਜੀ। ਧੁੰਦ ਬਹੁਤ ਜ਼ਿਆਦਾ ਪੈ ਰਹੀ।
ਕਿੰਨੀਆਂ ਗੱਡੀਆਂ ਆਪਸ ਵਿੱਚ ਟਕਰਾਈਆਂ ਜੀ?
ਇਹ ਤਿੰਨ ਗੱਡੀਆਂ ਆਪਸ ਵਿੱਚ ਟਕਰਾਈਆਂ ਜੀ।
ਧਰਮਣਾ ਬਹੁਤ ਗਲਤ ਚਲਾਉਂਦੇ ਯਾਰ, ਐਡੀਆਂ ਗੱਡੀਆਂ ਭੈਣ ਚੋ। ਇਹਨਾਂ ਨੂੰ ਸਮਝਾਓਗਾ ਤੁਸੀਂ ਕਹੋ, ਸਮਝਾਓ ਇਹਨਾਂ ਨੂੰ ਕਹੋ।